ਇਹ ਚੀਜ਼ਾਂ ਦਾ ਦੌਰ ਕਿੱਥੋਂ ਸ਼ੁਰੂ ਹੋਇਆ ਵੈਸੇ ਤਾਂ ਕੋਈ ਪੰਥਕ ਮਸਲਾ ਆਉਂਦਾ ਕੋਈ ਵੀ ਕਿਸੇ ਨੂੰ ਆਉਂਦਾ ਤੇ ਉਹ ਜਿਹੜਾ ਅਕਾਲ ਤਖਤ ਸਾਹਿਬ ਤੇ ਪਹੁੰਚਦਾ ਤੇ ਉੱਥੇ ਆਪਣੀ ਸ਼ਿਕਾਇਤ ਵੀ ਦਿੰਦਾ ਤੇ ਉਦੋਂ ਉਹ ਫੋਟੋ ਕਰਾ ਕੇ ਉਸ ਤੋਂ ਫਾਰਗ ਹੋ ਜਾਂਦਾ ਕਿ ਮੈਂ ਆਪਣਾ ਕੰਮ ਕਰਤਾ ਤੇ ਹੁਣ ਜਿਹੜਾ ਅਕਾਲ ਤਖਤ ਸਾਹਿਬ ਕਰੇ ਮੈਂ ਬਨਾਲਾ ਸਾਹਿਬ ਨੇ ਇੱਕ ਪ੍ਰੈਸ ਕਾਨਫਰੰਸ ਕੀਤੀ ਹੈ ਤੇ ਉਹਦੇ ਵਿੱਚ ਬੜੀ ਗੱਲ ਬੜੀ ਨੁਕਾ ਬੜੇ ਬੜੇ ਨੁਕਤੇ ਬਣਾ ਕੇ ਗੱਲ ਕਰ ਰਿਹਾ ਵੇਖੋ ਜੀ ਇਹ ਇਦਾਂ ਨਹੀਂ ਹੋਣਾ ਚਾਹੀਦਾ ਇਦਾਂ ਨਹੀਂ ਹੋਣਾ ਚਾਹੀਦਾ ਇੱਕ ਔਰਤ ਆ ਇੱਕ ਇਦਾਂ ਵਾਂ ਦੇ ਉਹ ਅਕਾਲ ਤਖਤ ਸਾਹਿਬ ਦੇ ਜਥੇਦਾਰ ਸਾਹਿਬ ਨੂੰ ਚੁਣੌਤੀ ਦੇ ਰਿਹਾ ਮਤਲਬ ਮੈਨੇ ਚੁਣੌਤੀ ਕਹਿਦਾ ਹੈ ਨਾ ਵੀ ਤੁਸੀਂ ਫੈਸਲਾ ਗਲਤ ਕੀਤਾ ਜੀ ਇਹ ਚਿੱਠੀ ਕਿਉਂ ਦਿੱਤੀ ਕੀ ਇੱਕ ਪਾਸੇ ਤਾਂ ਅਕਾਲੀ ਦਲ ਦਾ ਜਿਹੜਾ ਪ੍ਰਧਾਨ ਆ ਸੰਦੀਪ ਸਿੰਘ ਬਾਦਲ ਜਿਹਦੇ ਨਾਲ ਇਹ ਸਾਰੇ ਲੋਕ ਸ਼ਾਮਲ ਸੀ ਤੇ ਸਾਰੇ ਫੈਸਲਿਆਂ ਦੇ ਵਿੱਚ ਸ਼ਾਮਲ ਰਹੇ ਤਸਵੀਰਾਂ ਵੀ ਨੇ ਤੇ ਜ਼ਿਕਰ ਵੀ ਨਾ ਆਏ ਤੇ ਅਖਬਾਰੀ ਖਬਰਾਂ ਵੀ ਨੇ ਉਹ ਤਾਂ ਹੱਥ ਬੰਨ ਕੇ ਸਬਰ ਕਰਕੇ ਆਪਣੇ ਘਰੇ ਅਕਾਲ ਤਖਤ ਸਾਹਿਬ ਦੇ ਸਤਕਾਰ ਮਾਣ ਮਰਜ਼ਾਦਾ 'ਚ ਬੈਠਾ ਨਾਲ ਉਹਦਾ ਸਮੂੱਚਾ ਅਕਾਲੀ ਦਲ ਤੇ ਦੂਜੇ ਪਾਸੇ ਜੇ ਇੱਕ ਸ਼ਿਕਾਇਤ ਚਲੀ ਗਈ ਤੇ ਇੱਕ ਚਿੱਠੀ ਜਾਰੀ ਕਰਤੀ ਅਕਾਲ ਤਖਤ ਸਾਹਿਬ ਨੇ ਤੇ ਉਹਦੇ ਬਾਰੇ ਦੇ ਵਿੱਚ ਬਹੁਤ ਸਾਰੀਆਂ ਗੱਲਾਂ ਜਿਹੜੀਆਂ ਕੀਤੀਆਂ ਜਾ ਰਹੀਆਂ ਨੇ ਇਹ ਬਰਾਲਾ ਸਾਹਿਬ ਤੁਸੀਂ ਹੀ ਇਹ ਗੱਲ ਸ਼ੁਰੂ ਕੀਤੀ ਤੁਸੀਂ ਜਥੇਦਾਰ ਸਾਹਿਬ ਨੂੰ ਜਾਇਜਾਕਾਰ ਕੀਤੀ ਤੁਸੀਂ ਉਹਨਾਂ ਦਾ ਸਨਮਾਨ ਕੀਤਾ ਤੁਸੀਂ ਉਹਨਾਂ ਦਾ ਮਾਣ ਕੀਤਾ ਤੇ ਅਜੇ ਇਹ ਗੱਲ ਕਿਹਦੀ ਗੱਲ ਨੂੰ ਤੁਸੀਂ ਉਠਾ ਰਹੇ ਹੋ ਦੇਖੋ ਇਹ ਗੱਲ ਕਹੀ ਜਾ ਰਹੀ ਹੈ ਕਹਿੰਦੇ ਜੀ ਰਾਜਨੀਤੀ ਦੇ ਪ੍ਰਭਾਵ ਚ ਤੇ ਮੈਨੂੰ ਦੱਸੋ ਕਿ ਜੇ ਜਥੇਦਾਰ ਰਾਜਨੀਤੀ ਦੇ ਪ੍ਰਭਾਵ ਚ ਹੁੰਦੇ ਤੇ ਕਹਿੰਦੇ ਕਾਲੀ ਦਲ ਦੇ ਪ੍ਰਭਾਵ ਚ ਆ ਤਾਂ ਫਿਰ ਉਹ ਸੁਖਵੀਰ ਸਿੰਘ ਬਾਦਲ ਨੂੰ ਤਰਖਾਈਆ ਨਾ ਦਿੰਦੇ ਬਾਕੀ ਵੀ ਸਾਰੇ ਜਿਨ੍ਹਾਂ ਨੇ ਕਿਹਾ ਜਿਨ੍ਹਾਂ ਨੇ ਕਿੱਥੀ ਦਿੱਤੀ ਉਹਨਾਂ ਨੇ ਇਹ ਹੀ ਕਿਹਾ ਨਾ ਕਿ ਅਸੀਂ ਸਾਰੇ ਉਸ ਸਾਰੇ ਕੰਮਕਾਜ ਦੇ ਵਿੱਚ ਭਾਈਵਾਲ ਸੀ ਤੇ ਉਹਨਾਂ ਨੂੰ ਨਾ बराबर ਤੇ ਫਿਰ ਮੈਂ ਤਾਂ ਇਹ ਕਹਿਣਾ ਜੇ ਇਹ ਗੱਲ ਹੈ ਜਹਦਰ ਸਾਹਿਬ ਉਹਨਾਂ ਨੂੰ ਤੁਸੀਂ ਸਦਾ ਦਿਓ ਜਦੋਂ ਸਾਡੀ ਕਿਸੇ ਗੱਲ ਤੇ ਕੋਈ ਗੱਲ ਆਉਂਦੀ ਆ ਤਾਂ ਫਿਰ ਅਸੀਂ ਉਹਨੂੰ ਰਾਜਨੀਤੀ ਦੇ ਪ੍ਰਭਾਵ ਦੀ ਗੱਲ ਕਰ ਦਿੰਦੇ ਆ ਜਦੋਂ ਜਹੇਦਾਰ ਸੁਖਬੀਰ ਸਿੰਘ ਬਾਦਲ ਨੂੰ ਤਰਖਾਈਆ ਦਿੰਦੇ ਆ ਉਦੋਂ ਕੋਈ ਰਾਜਨੀਤੀ ਦਾ ਪ੍ਰਭਾਵ ਨਹੀਂ ਦਿਖਾਈ ਦਿੰਦਾ ਜਹਦਰ ਸਾਹਿਬ ਨੂੰ ਮਿਲ ਕੇ ਤੁਸੀਂ ਇਹ ਗੱਲ ਕਹਿ ਸਕਦੇ ਹੋ ਪਰ ਤੁਸੀਂ ਇਹ ਗੱਲਾਂ ਕਰਕੇ ਤੁਸੀਂ ਜਹੇਦਾਰ ਸਾਹਿਬ ਦੀ ਕਿਹੜੀ ਸ਼ੋਭਾ ਵਧਾ ਰਹੇ ਹੋ ਅੱਜ ਬੜੀ ਵੱਡੀ ਇੱਕ ਚਰਚਾ ਚੱਲ ਰਹੀ ਆ ਭਾਵੇਂ ਕਈ ਦਿਨਾਂ ਤੋਂ ਚੱਲ ਰਹੀਆਂ ਨੇ ਪੰਥ ਦੀਆਂ ਤਾਂ ਚਰਚਾਵਾਂ ਚੱਲਦੀਆਂ ਰਹਿੰਦੀਆਂ ਨੇ ਪਰ ਕਾਲਤਾਖਬ ਸਾਹਿਬ ਤੇ ਚਿੱਠੀਆਂ ਦੇ ਦੌਰ ਦੀਆਂ ਕਾਫੀ ਵੱਡੀਆਂ ਚਰਚਾਵਾਂ ਨੇ ਮੈਂ ਇੱਥੇ ਮੀਟਿੰਗ ਆਪਣੀ ਕਾਨਫਰੰਸ ਪ੍ਰੈਸ ਕਾਨਫਰੰਸ ਪ੍ਰੈਸ ਮਿਲਣੀ ਸ਼ੁਰੂ ਹੋਣ ਤੋਂ ਪਹਿਲਾਂ ਪੰਜਾਬੀ ਚ ਇਹ ਕਲਕਾ ਦੇ ਆ ਕਿ ਮੇਰਾ ਨਿੱਜੀ ਤੌਰ ਤੇ ਬੀਬੀ ਜ਼ਗੀਰ ਕੌਰ ਦੇ ਮਸਲੇ ਦਾ ਕੋਈ ਇਸ਼ੂ ਨਹੀਂ ਹੈ ਚਿੱਠੀ ਕਿਹਨੇ ਪਾਈ ਆ ਉਹਦਾ ਕੀ ਜਵਾਬ ਦੇਣਾ ਹੈ ਤੇ ਕੀ ਉਹਨੂੰ ਸਜ਼ਾ ਲੱਗਣੀ ਆ ਮੇਰਾ ਇਹ ਵਿਸ਼ਾ ਨਹੀਂ ਆ ਪਰ ਮੈਂ ਇਹ ਗੱਲ ਕਰਨੀ ਚਾਹੁੰਦਾ ਕਿ ਅੱਜ ਦੇ ਸਮੇਂ ਦੇ ਵਿੱਚ ਇਹ ਚਿੱਠੀਆਂ ਦਾ ਦੌਰ ਕਿੱਥੋਂ ਸ਼ੁਰੂ ਹੋਇਆ ਵੈਸੇ ਤਾਂ ਕੋਈ ਪੰਥਕ ਮਸਲਾ ਆਉਂਦਾ ਕੋਈ ਵੀ ਕਿਸੇ ਨੂੰ ਆਉਂਦਾ ਤੇ ਉਹ ਜਿਹੜਾ ਅਕਾਲ ਤਖਤ ਸਾਹਿਬ ਦੇ ਪਹੁੰਚਦਾ ਤੇ ਉੱਥੇ ਆਪਣੀ ਸ਼ਿਕਾਇਤ ਵੀ ਦਿੰਦਾ ਤੇ ਉਦੋਂ ਦਾ ਫੋਟੋ ਕਰਾ ਕੇ ਉਸ ਤੋਂ ਫਾਰਗ ਹੋ ਜਾਂਦਾ ਕਿ ਮੈਂ ਆਪਣਾ ਕੰਮ ਕਰਤਾ ਤੇ ਹੁਣ ਜਿਹੜਾ ਅਕਾਲ ਤਖਤ ਸਾਹਿਬ ਕਰੇ ਅਸੀਂ ਬਹੁਤ ਵੱਡੀ ਆਸ ਤਾਂ ਕਰਦੇ ਆਂ ਪਰ ਉਹਨਾਂ ਵੱਡਾ ਸਾਥ ਨਹੀਂ ਦਿੰਦੇ ਜਿਹੜੀ ਗੱਲ ਆਮ ਆਵਾਮ ਦੇ ਵਿੱਚ ਚਰਚਾ ਹੁਣ ਇਹ ਇੱਕ ਦੌਰ ਚੱਲਿਆ ਕਿ ਚਿੱਠੀ ਆਈ ਅਕਾਲੀ ਦਲ ਤੋਂ ਲਾਂਬੇ ਹੋਏ ਜਿਹੜੇ ਵੱਡੇ ਲੀਡਰ ਸੀ ਉਹਨਾਂ ਨੇ ਇੱਕ ਚਿੱਠੀ ਭਾਈ ਉਹਦੇ ਚ ਉਹਨਾਂ ਨੇ ਲਿਖਿਆ ਕਿ ਅਸੀਂ ਸ਼੍ਰੋਮਣੀ ਅਕਾਲੀ ਦਲ ਦੇ ਨਾਲ ਬਹੁਤ ਲੰਬੇ ਸਮਿਆਂ ਤੋਂ 8-10 ਇਲੈਕਸ਼ਨਾਂ ਲੜੀਆਂ ਪਰ ਹੁਣ ਜਦੋਂ ਸਾਰਾ ਕੁਝ ਬਿਲਕੁਲ ਜਿਵੇਂ ਕਹਿੰਦੇ ਹੁੰਦੇ ਨੇ ਨਾ ਵੀ ਬੜਾ ਉਤਰਾਚ ਆ ਗਿਆ ਅਕਾਲੀ ਦਲ ਤੇ ਹੁਣ ਸਾਨੂੰ ਇਸ ਗੱਲ ਦੀ ਸੋਝੀ ਵੀ ਆਈ ਆ ਤੇ ਸਾਡੀ ਜ਼ਮੀਰ ਵੀ ਜਾਗੀ ਆ ਅਸੀਂ ਉਦੋਂ ਸਰਕਾਰਾਂ ਦੇ ਵੀ ਨਾਲ ਰਹੇ ਕਿਉਂਕਿ ਲੋਕਾਂ ਨੇ ਸਵਾਲ ਕਰਨੇ ਸੀ ਸਰਕਾਰਾਂ ਦੇ ਵੀ ਨਾਲ ਰਹੇ ਤੇ ਪਰ ਅਸੀਂ ਸਾਰਾ ਕੁਝ ਦੇਖਿਆ ਅਸੀਂ ਬੋਲ ਨਹੀਂ ਸਕੇ ਅੱਜ ਅਸੀਂ ਬੋਲ ਰਹੇ ਆਂ ਵੀ ਅਸੀਂ ਉਸ ਸਮੇਂ ਦੇ ਵਿੱਚ ਜੁੜੀਆਂ ਕ੍ਰਿਤੀਆਂ ਹੋਈਆਂ ਸਰਕਾਰਾਂ ਵਲੇ ਜੋ ਮਾਰੇ ਜਾਂ ਲਓ ਵੀ ਪੰਥਕ ਜਜ਼ਬਿਆਂ ਦੇ ਖਿਲਾਫ ਸੰਗਤ ਦੀਆਂ ਭਾਵਨਾਵਾਂ ਦੇ ਖਿਲਾਫ ਜਿਹੜੇ ਫੈਸਲੇ ਹੋਏ ਉਹਦੇ ਵਿੱਚ ਅਸੀਂ ਸ਼ਾਮਲ ਸੀਗੇ ਪਰ ਅੱਜ ਅਸੀਂ ਇਹ ਕਹਿੰਦੇ ਆਂ ਕਿ ਅਸੀਂ ਉਦੋਂ ਸ਼ਾਮਲ ਸੀ ਪਰ ਸਾਡਾ ਜਿਹੜਾ ਸਭ ਤੋਂ ਵੱਡਾ ਮੁਖੀ ਆ ਜਿਹੜਾ ਉਹ ਸੁਖਵੀਰ ਸਿੰਘ ਬਾਦਲ ਸੀ ਤੇ ਉਹਨੂੰ ਫਾਇਹੇ ਲਾਉਣਾ ਚਾਹੀਦਾ ਮਾਫ ਕਰਨਾ ਮੇਰਾ ਸ਼ਬਦ ਫਾਇਹੇ ਉਹ ਵੱਖਰਾ ਨਾ ਲਿਆ ਜਾਵੇ ਮੈਂ ਗੱਲ ਕਰਦਾ ਕਿ ਇਹਨੂੰ ਵੱਡੀ ਸਜ਼ਾ ਦੇਣੀ ਚਾਹੀਦੀ ਤਾਂ ਉਸ ਤੋਂ ਬਾਅਦ ਕਾਲ ਤਖਸਾਲ ਸਾਬ ਨੇ ਉਹ ਤੇ ਤੁਰੰਤ ਐਕਸ਼ਨ ਲਿਆ ਤੇ ਐਕਸ਼ਨ ਲੈ ਕੇ ਸੁਖਵੀਰ ਸਿੰਘ ਬਾਦਲੂਨ ਨੂੰ ਕਿਹਾ ਕਿ 15 ਦਿਨਾਂ ਦੇ ਅੰਦਰ ਆਪ ਦਾ ਆ ਕੇ ਸਪਸ਼ਟੀਕਰਨ ਦਿਓ ਉਹਨੇ 15 ਦਿਨਾਂ ਤੋਂ ਪਹਿਲਾਂ ਪਹਿਲਾਂ ਹੀ ਸ਼ਾਇਦ ਆਪਣਾ ਇਹਦਾ ਸਪਸ਼ਟੀਕਰਨ ਦਿੱਤਾ ਤੇ ਉਹਦੇ ਆਂਦੇ ਸਪਸ਼ਟੀਕਰਨ ਦੇਣ ਤੇ ਇੱਕ ਸ਼ਬਦ ਉਹਨੇ ਵਰਤਿਆ ਕਿ ਮਲਪੂਰਨ ਸਮਰਪਣ ਕੀਤਾ ਸੁਖਵੀਰ ਸਿੰਘ ਬਾਦਲ ਨੇ ਪੂਰਨ ਸਮਰਪਣ ਕੀਤਾ ਆਕਾਲ ਤਖ਼ਤਾ ਦਾ ਸਤਕਾਰ ਕੀਤਾ ਗੱਲ ਚ ਪਰਣਾ ਪਾ ਕੇ ਉਹਨੇ ਕਿਹਾ ਕਿ ਮੈਂ ਕੋਈ ਦਲੀਲ ਨਹੀਂ ਕਰਨੀ ਕੋਈ ਅਪੀਲ ਨਹੀਂ ਕਰਨੀ ਕੋਈ ਜਾਣੇ ਅਣਜਾਣੇ ਦਾ ਸ਼ਬਦ ਨਹੀਂ ਵਰਤਣਾ ਉਹ ਕਹਿੰਦਾ ਸਰਕਾਰ ਦੇ ਵਿੱਚ ਜੋ ਕੁਝ ਵੀ ਵਾਪਰਿਆ ਉਹ ਇਹ ਭਾਵੇਂ ਦੂਜੇ ਭਰਾਵਾਂ ਨੇ ਕਿਹਾ ਕਿ ਸਾਥ ਦਿੱਤਾ ਉਹ ਕਹਿੰਦਾ ਜੋ ਕੁਝ ਹੈਗਾ ਮੈਂ ਆਪੀ ਝੋਲੀ ਪੁਆਣਾ ਗੱਲ ਬਹੁਤ ਵੱਡੀ ਸੀ ਵੀ ਆਕਾਲ ਤਖ਼ਤ ਜੋ ਮਰਜ਼ੀ ਮੈਨੂੰ ਸਜ਼ਾ ਲਾਵੇ ਤੇ ਮੈਂ ਮੰਨ ਲਉ ਤੁਹਾਡੇ ਮੈਂ ਆਕਾਲ ਤਖ਼ਤ ਸਾਹਿਬ ਨੂੰ ਸਮਰਪਣਾ ਉਹ ਉਸ ਤੋਂ ਬਾਅਦ ਅਕਾਲ ਤਖਤ ਸਾਹਿਬ ਨੇ ਉਹਨੂੰ ਤਨਖਾਹਿਆ ਦੇ ਦਿੱਤਾ ਤੇ ਤਨਖਾਹਿਆ ਦੇਣ ਤੋਂ ਬਾਅਦ ਉਹ ਆਪਦੀਆਂ ਸਿਆਸੀ ਰੁਝੇਵਾਂ ਨੂੰ ਬੰਦ ਕਰਕੇ ਬੜੇ ਵੱਡੇ ਦੇਖੋ ਪਾਰਟੀਆਂ ਕੋਈ ਵੀ ਹੁੰਦੀਆਂ ਨੇ ਸਿਆਸੀ ਰੁਝੇਵੇਂ ਬੜੇ ਜ਼ਰੂਰੀ ਹੁੰਦੇ ਆ ਜੇ ਲੀਡਰ ਹੀ ਕਰੇ ਬੈਠ ਜਵੇ ਆਪਣੇ ਆਪ ਨੂੰ ਸਿਆਸੀ ਰੁਝੇਵੇਂ ਬੰਦ ਕਰਕੇ ਆਪਣੀ ਥਾਂ ਦੇ ਉੱਤੇ ਬਲਵੰਦਰ ਸਿੰਘ ਭੋਂਦਰ ਨੂੰ ਐਕਟਿੰਗ ਪ੍ਰਧਾਨ ਉਹਨਾਂ ਨੇ ਬਣਾਤਾ ਉਹ ਆਪਦੀਆਂ ਸਿਆਸੀ ਸਰਗਰਮੀਆਂ ਠੱਪ ਕਰਕੇ ਆਪਣੇ ਘਰੇ ਬੈਠੇ ਆ ਤੇ ਇੱਕ ਵੀ ਲਾਂਭਾ ਨਹੀਂ ਦਿੱਤਾ ਅਕਾਲ ਤਖਤ ਸਾਹਿਬ ਨੂੰ ਜਾਂ ਬਾਕੀ ਜਹਦਰ ਸਾਹਿਬਾਨ ਨੂੰ ਕਿ ਤੁਸੀਂ ਮੈਨੂੰ ਐਦਾਂ ਕਰਤਾ ਤੁਸੀਂ ਉਦਾਂ ਕਰਤਾ ਬੜੇ ਲੋਕਾਂ ਨੇ ਆਪਸ ਵਿੱਚ ਕਾਨਾ ਫੂਸੀ ਕੀਤੀ ਇਹ ਬਣਦੀ ਨਹੀਂ ਸਜ਼ਾ ਕਿਵੇਂ ਬਣਦੀ ਆ ਵਿਧੀ ਵਿਧਾਨ ਮੁਤਾਬਕ ਕੀ ਆ ਬਹੁਤ ਕੁਝ ਹੋਇਆ ਪਰ ਨਾ ਆਕਾਲੀ ਦਲ ਨੇ ਨਾ ਸੁਖਵੀਰ ਸਿੰਘ ਬਾਦਲ ਨੇ ਇਹ ਗੱਲ ਕਹੀ ਕਿ ਮੈਨੂੰ ਜਿਹੜੀ ਤੁਸੀਂ ਸਜ਼ਾ ਸੁਣਾਈ ਆ ਇਹ ਬਣਦੀ ਆ ਜਾਂ ਨਹੀਂ ਬਣ ਉਹਨੇ ਆਖਿਆ ਮੈਂ ਆਕਾਲ ਤਖਤ ਨੂੰ ਸਮਰਪਿਤ ਆ ਤੇ ਬਹੁਤ ਵਧੀਆ ਗੱਲ ਹੋਈ ਜਿਹੜੇ ਲੋਕ ਜਿਹੜੇ ਆ ਉਹ ਸ਼ਿਕਾਇਤ ਲੈ ਕੇ ਗਏ ਸੀ ਤੇ ਦੂਜੇ ਆਮ ਆਵਾਮ ਸੰਗਤ ਜਿਹੜੀ ਆ ਉਹਨਾਂ ਨੇ ਕਿਹਾ ਕਿ ਜ਼ਥੇਦਾਰ ਸਾਹਿਬ ਦਾ ਫੈਸਲਾ ਬਹੁਤ ਚੰਗਾ ਤੇ ਪ੍ਰਵਾਨਤਾ ਤੇ ਸ਼ਲਾਘਾ ਹੋਈ ਬੜੇ ਦੌਰ ਚੱਲੇ ਬਿਆਨਬਾਜੀ ਆਈ ਬਾਈਟਾਂ ਆਈਆਂ ਸਾਰਿਆਂ ਨੇ ਸੰਤੁਸ਼ਟੀ ਦਾ ਪ੍ਰਗਟਾਵਾ ਕੀਤਾ ਚੰਗੀ ਗੱਲ ਸੀ ਕਿਉਂਕਿ ਜ਼ਥੇਦਾਰਾਂ ਨੇ ਜਿਹੜਾ ਫੈਸਲਾ ਲਿਆ ਉਹ ਇੱਕ ਚੰਗਾ ਫੈਸਲਾ ਸੀ ਮੈਂ ਇਹ ਗੱਲ ਕਹੂੰਗਾ ਕਿ ਜ਼ਥੇਦਾਰ ਕੋਈ ਵੀ ਫੈਸਲਾ ਲੈਣ ਉਹ ਚੰਗਾ ਹੀ ਚੰਗਾ ਹੀ ਹੁੰਦਾ ਉਹ ਇਸ ਕਰਕੇ ਇਹ ਗੱਲ ਠੀਕ ਹੋਈ ਉਸ ਤੋਂ ਬਾਅਦ ਇੱਕ ਵਹਿਮ ਪੈਦਾ ਹੋ ਗਿਆ ਕੀ ਜਥੇਦਾਰ ਸਜ਼ਾ ਘੱਟ ਨਾ ਲਾ ਦੇਣ ਸਜ਼ਾ ਵਧ ਨਾ ਲਾ ਦੇ ਮੈਂ ਚਿੱਠੀਆਂ ਦੇ ਦੌਰ ਦੀ ਗੱਲ ਕਰਦਾ ਤੇ ਫਿਰ ਬਿਆਨ ਦੇਣੇ ਸ਼ੁਰੂ ਹੋਏ ਕਿ ਜਥੇਦਾਰ ਸਾਹਿਬ ਵੇਖਿਓ ਕਿਤੇ ਕਾਲਤਖ ਸਾਹਿਬ ਦਾ ਜਿਹੜਾ ਸਨਮਾਨ ਆ ਉਹ ਕਿਤੇ ਡੇਗ ਨਾ ਦਿਓ ਤੇ ਫਲਾਣਾ ਨਾ ਕਰ ਦਿਓ ਇਹਦੀਆਂ ਚਿੱਠੀਆਂ ਦਾ ਇੱਕ ਦੌਰ ਚੱਲਿਆ ਅੱਜ ਤੂੰ ਜਾ ਪਰਸੋ ਮੈਂ ਜਾऊं ਚੌਥੇ ਫਲਾਣਾ ਜਾਏਗਾ ਇਹ ਇੱਕ ਦੌਰ ਚੱਲਿਆ ਕਿ ਜਥੇਦਾਰ ਸਾਹਿਬ ਤੁਸੀਂ ਵੇਖਿਓ ਕਿਤੇ ਇਦਾਂ ਨਾ ਕਰ ਦਿਓ ਉਹ ਇਹ ਬੜੀ ਇਹ ਵੀ ਇੱਕ ਮਾੜੀ ਗੱਲ ਹੋਈ ਕਿਉਂਕਿ ਜਥੇਦਾਰ ਸਾਹਿਬ ਤੇ ਇਤਵਾਰ ਨਹੀਂ ਕੀਤਾ ਜਿਨ੍ਹਾਂ ਨੂੰ ਸਾਨੂੰ ਸਗੋਂ ਤੇ ਕਰਨਾ ਚਾਹੀਦਾ ਸੀ ਤੇ ਹੁਣ ਇੱਕ ਚਿੱਠੀ ਆਈ ਇਹਨਾਂ ਚਿੱਠੀਆਂ ਦੇ ਦੌਰਾਂ ਵਿੱਚ ਅਕਾਲੀ ਆਗੂ ਇੱਕ ਦੂਜੇ ਦੇ ਖਿਲਾਫ ਬਹੁਤ ਕੁਝ ਦਿੱਤੇ ਆ ਕਿਸੇ ਨੇ ਬਲਵਿੰਦਰ ਸਿੰਘ ਭੌਦਰ ਦੇ ਖਿਲਾਫ ਦਿੱਤਾ ਕਿਸੇ ਨੇ ਰਖੜਾ ਸਾਹਿਬ ਦੇ ਖਿਲਾਫ ਦਿੱਤਾ ਕਿਸੇ ਨੇ ਚੰਦੂ ਮਾਜਰਾ ਦੇ ਖਿਲਾਫ ਦਿੱਤਾ ਤੇ ਇਸ ਚਿੱਠੀ ਦੇ ਦੌਰਾਨ ਇੱਕ ਇੱਕ ਬੀਬੀ ਜ਼ਗੀਰ कौर ਦੇ ਖਿਲਾਫ ਵੀ ਇੱਕ ਚਿੱਠੀ ਆ ਗਈ ਤੋਂ ਉਹ ਚਿੱਠੀ ਆਉਣ ਤੋਂ ਬਾਅਦ ਇਹ ਮੈਨੂੰ ਬੜੀ ਹੈਰਾਨੀ ਹੋਈ ਕਿ ਜਿਨ੍ਹਾਂ ਜਿਹਨੂੰ ਇਹ ਨੋਟਿਸ ਜਾਰੀ ਕੀਤਾ ਗਿਆ ਬੀਬੀ ਜੀ ਕੌਰ ਜੀ ਜਿਹੜੇ ਮੇਰੇ ਬੜੇ ਸਤਕਾਰਯੋਗ ਆ ਉਹਨਾਂ ਦੀ ਗਵਾਹੀ ਚ ਮੈਂ ਸ਼ਰੋਮੇ ਗੁਰਦੁਆਰਾ ਪਰੰਧ ਕਮੇਟੀ ਦੇ ਪ੍ਰਧਾਨ ਉਹਨਾਂ ਦੇ ਹੋਣ ਦੇ ਨਾਤੇ ਮੈਂ ਉਹਨਾਂ ਦੇ ਮੈਂਬਰ ਹੋ ਕੇ ਮੈਂ ਕੰਮ ਕੀਤੀ ਆ ਬਹੁਤ ਕੁਛ ਆ ਆਕਾਲੀ ਦਲ ਦੇ ਵਿੱਚ ਬਹੁਤ ਲੰਮਾ ਸਮਾਂ ਰਿਹਾ ਬੜਾ ਉਹਨਾਂ ਨੇ ਹੰਡਾਇਆ ਵੀ ਆ ਬੀਬੀ ਜੀ ਕਹਿੰਦੇ ਆ ਕਿ ਮੈਂ ਆਕਾਲ ਤਖਤ ਸਾਹਿਬ ਤੇ ਜਾ ਰਹੀ ਆ ਤੇ ਐਵੇਂ ਜਿਹੜੇ ਵਿਰੋਧੀ ਵਾਲੇ ਆ ਇਹ ਜਿਹੜਾ ਕੁਛ ਐਵੇਂ ਝੱਖ ਮਾਰਦੇ ਆ ਸ਼ਬਦ ਇਹੋ ਜਿਹਾ ਕੋਈ ਵਰਤਿਆ ਉਹਨਾਂ ਨੇ ਤੇ ਮੈਂ ਆਕਾਲ ਤਖਤ ਸਾਹਿਬ ਤੇ ਜਾ ਰਹੀ ਆ ਵੇਖੋ ਉਹਨਾਂ ਦਾ ਬੜਾ ਸਤਕਾਰ ਆ ਮੈਂ ਤਾਂ ਕਰਨਾ ਤੇ ਉਹਨਾਂ ਦੀ ਗੱਲ ਨੂੰ ਔਲੱਦ ਕੇ ਸਾਡੇ ਕਈ ਬੜੇ ਸੀਨੀਅਰ ਕਾਲੀਆ ਗੂ ਜਿਨ੍ਹਾਂ ਨੂੰ ਅਸੀਂ ਸਮਝਦੇ ਹਾਂ ਕਿ ਪੰਛ ਦੀ ਵੱਡੀ ਮਤਲਬ ਉਹ ਹੈ ਵੱਡੇ ਹਿੱਤ ਚ ਕੰਮ ਕਰਦੇ ਆ ਮੈਂ ਸਾਰਿਆਂ ਦੇ ਜਿਹੜੇ ਉਹਨਾਂ ਦੇ ਜਿਹੜੇ ਮੁਖੀਆ ਨੇ ਬਡਾਲਾ ਸਾਹਿਬ ਮੈਂ ਬਡਾਲਾ ਸਾਹਿਬ ਨੇ ਇੱਕ ਪ੍ਰੈਸ ਕਾਨਫਰੰਸ ਕੀਤੀ ਆ ਤੇ ਉਹਦੇ ਚ ਬੜੀ ਗੱਲ ਬੜੀ ਨੁਕਤੇ ਬੜੇ ਬੜੇ ਨੁਕਤੇ ਬਣਾ ਕੇ ਗੱਲ ਕਰ ਰਿਹਾ ਵੇਖੋ ਜੀ ਇਹ ਇਦਾਂ ਨਹੀਂ ਹੋਣਾ ਚਾਹੀਦਾ ਇਦਾਂ ਨਹੀਂ ਹੋਣਾ ਚਾਹੀਦਾ ਇੱਕ ਔਰਤ ਆ ਇੱਕ ਇਦਾਂ ਵਾਂ ਦੇ ਉਹ ਅਕਾਲ ਤਖਤ ਸਾਹਿਬ ਦੇ ਜਥੇਦਾਰ ਸਾਹਿਬ ਨੂੰ ਚੁਣੌਤੀ ਦੇ ਰਿਹਾ ਮਤਲਬ ਮੈਂ ਨਹੀਂ ਚੁਣੌਤੀ ਕਹਿਦਾ ਨਾ ਵੀ ਤੁਸੀਂ ਫੈਸਲਾ ਗਲਤ ਕੀਤਾ ਜੀ ਇਹ ਚਿੱਠੀ ਕਿਉਂ ਦੇਤੀ ਜਦੋਂ ਕਿ ਮੈਂ ਪਹਿਲਾਂ ਹੀ ਕਹਿਤਾ ਕਿ ਮੈਂ ਨਹੀਂ ਇਸ ਗੱਲ 'ਚ ਪੈਣਾ ਚਾਹੁੰਦਾ ਕਿ ਉਹਨੇ ਕੀ ਨੇ ਉਹਦਾ ਸ਼ਿਕਾਇਤ ਦਿੱਤੀ ਤੇ ਕੀ ਉਹ ਸ਼ਿਕਾਇਤ ਦਾ ਹੋਣਾ ਮੇਰੇ ਲਈ ਸਕਾਰਜੋਗਾ ਇਹ ਗੱਲ ਬਹੁਤ ਮਾੜੀ ਆ ਮੈਨੂੰ ਅੱਜ ਮੇਰੇ ਮਨ ਦੇ ਅੰਦਰ ਇੱਕ ਇੱਕ ਦੁੱਖ ਲੱਗ ਰਿਹਾ ਕਿ ਇੱਕ ਪਾਸੇ ਤਾਂ ਅਕਾਲੀ ਦਲ ਦਾ ਜਿਹੜਾ ਪ੍ਰਧਾਨ ਆ ਸੁਖਬੀਰ ਸਿੰਘ ਬਾਦਲ ਜਿਹਦੇ ਨਾਲ ਇਹ ਸਾਰੇ ਲੋਕ ਸ਼ਾਮਲ ਸੀ ਦੇ ਸਾਰੇ ਫੈਸਲਿਆਂ ਦੇ ਵਿੱਚ ਸ਼ਾਮਲ ਰਏ ਤਸਵੀਰਾਂ ਵੀ ਨੇ ਤੇ ਜ਼ਿਕਰ ਵੀ ਨਾ ਆਏ ਤੇ ਅਖਬਾਰੀ ਖਬਰਾਂ ਵੀ ਨੇ ਉਸ ਤੋਂ ਇਲਾਵਾ ਵੀ ਬਹੁਤ ਵੱਡੇ ਦੁਸ਼ਣ ਕਈ ਤਰ੍ਹਾਂ ਦੇ ਹੋਣਗੇ ਆਪਾਂ ਜੀ ਨੂੰ ਇਸ ਗੱਲ 'ਚ ਨਹੀਂ ਲੈਣਾ ਉਹ ਤਾਂ ਹੱਥ ਬੰਨ ਕੇ ਸਬਰ ਕਰਕੇ ਆਪਣੇ ਘਰੇ ਅਕਾਲ ਤਖਤ ਸਾਹਿਬ ਦੇ ਸਤਕਾਰ ਮਾਣ ਮਰਯਾਦਾ 'ਚ ਬੈਠਾ ਨਾਲ ਉਹਦਾ ਸਮੂੱਚਾ ਆਕਾਲੀ ਦਲ ਇਸ ਗੱਲ ਨੂੰ ਹੱਥ ਜੋੜ ਕੇ ਖੜਾ ਆ ਕਿ ਆਕਾਲ ਤਖਤ ਸਾਹਿਬ ਕਦੋਂ ਸਾਨੂੰ ਸੱਦੇ ਕੀ ਸਜ਼ਾ ਦਿੰਦੇ ਆ ਕੀ ਨਹੀਂ ਦਿੰਦੇ ਵੱਖਰੀ ਗੱਲ ਅਸਮਰਪਣ ਤੇ ਦੂਜੇ ਪਾਸੇ ਇਹ ਇੱਕ ਸ਼ਿਕਾਇਤ ਚਲੀ ਗਈ ਤੇ ਇੱਕ ਚਿੱਠੀ ਜਾਰੀ ਕਰਤੀ ਕਾਲ ਤਖਤ ਸਾਹਿਬ ਨੇ ਤੇ ਉਹਦੇ ਬਾਰੇ ਦੇ ਵਿੱਚ ਬਹੁਤ ਸਾਰੀਆਂ ਗੱਲਾਂ ਜਿਹੜੀਆਂ ਕੀਤੀਆਂ ਜਾ ਰਹੀਆਂ ਬੜੀ ਇਹ ਹੈਰਾਨੀ ਦੀ ਗੱਲ ਹੋਈ ਮੈਨੂੰ ਇਸ ਗੱਲ ਦੀ ਕਿ ਜਿਹੜੀਆਂ ਚਿੱਠੀਆਂ ਜਿਹੜੀ ਚਿੱਠੀ ਦੇ ਵਿੱਚ ਦੋਸ਼ ਲਾਏ ਗਏ ਆ ਉਹ ਦੋਸ਼ਾਂ ਨੂੰ ਮੰਨ ਵੀ ਹੋਏ ਆ ਉਹ মিডিਆ ਦੇ ਸਾਹਮਣੇ ਕਹਿੰਦੇ ਆ ਜੀ ਜਿਹੜੇ ਦੋਸ਼ ਲਾਏ ਉਹ ਠੀਕ ਆ ਉਹ ਕਿਸੇ ਨਾ ਕਿਸੇ ਢੰਗ ਨਾਲ ਵਿੰਗੇਟੇ ਦੇ ਢੰਗ ਨਾਲ ਉਹਨਾਂ ਨੂੰ ਠੀਕ ਕਹਿੰਦੇ ਆ ਮੈਂ ਨਹੀਂ ਪੈਂਦਾ ਇਸ ਗੱਲ 'ਤੇ ਪਰ ਇਹ ਬਰਾਲਾ ਸਾਹਿਬ ਤੁਸੀਂ ਹੀ ਇਹ ਗੱਲ ਸ਼ੁਰੂ ਕੀਤੀ ਤੁਸੀਂ ਜਥੇਦਾਰ ਸਾਹਿਬ ਨੂੰ ਜਾਇਜਾਕਾਰ ਕੀਤੀ ਤੁਸੀਂ ਉਹਨਾਂ ਦਾ ਸਨਮਾਨ ਕੀਤਾ ਤੁਸੀਂ ਉਹਨਾਂ ਦਾ ਮਾਣ ਕੀਤਾ ਤੇ ਅੱਜ ਇਹ ਗੱਲ ਕਿਹਦੀ ਗੱਲ ਨੂੰ ਤੁਸੀਂ ਉਠਾ ਰਹੇ ਹੋ ਮੇਰੇ ਕਹਿਣ ਦਾ ਮਤਲਬ ਇਹ ਹੈ ਕਿ ਜਨ ਜਥੇਦਾਰ ਜਿਹੜੇ ਨੇ ਕਾਲ ਤਖਤ ਸਾਹਿਬ ਦੇ ਉਹ ਸਾਡੇ ਲਈ ਸਤਕਾਰਯੋਗ ਹੈ ਜੇ ਅਸੀਂ ਇਹਨਾਂ ਮੁੱਦਿਆਂ ਨੂੰ ਉਠਾ ਕੇ ਜਥੇਦਾਰਾਂ ਨੂੰ ਕਿਨਾ ਸਿੰਘ ਸਰਬਾਨ ਜੀ ਨੂੰ ਅਖਬਾਰਾਂ ਦੇ ਵਿੱਚ ਤੇ ਮੀਡੀਆ ਦੇ ਵਿੱਚ ਪ੍ਰੈਸ ਕਾਨਫਰੰਸਾਂ ਕਰਕੇ ਉਹਨਾਂ ਦਾ ਮਜ਼ਾਕ ਉਡਾਵਾਂਗੇ ਉਹਨਾਂ ਦੀ ਕੀਤੀ ਗੱਲ ਨੂੰ ਤੁਸੀਂ ਚੁਣੌਤੀ ਦਓਗੇ ਉਸ ਗੱਲ ਦਾ ਡਟਵਾ ਵਿਰੋਧ ਕਰੋਗੇ ਤੇ ਮੈਨੂੰ ਲੱਗਦਾ ਕਿ ਆਪਾਂ ਸਾਰੇ ਰਲ ਕੇ ਨਿਆ ਨਹੀਂ ਕਰ ਰਹੇ ਅਸੀਂ ਲੋੜ ਪੈਣ ਤੇ ਆਪਦੇ ਮੁਤਾਬਕ ਤਾਂ ਆਪ ਦੀ ਦੇਖੋ ਇਹ ਗੱਲ ਕਹੀ ਜਾ ਰਹੀ ਆ ਕਹਿੰਦੇ ਜੀ ਰਾਜਨੀਤੀ ਦੇ ਪ੍ਰਭਾਵ ਚਾ ਤੇ ਮੈਨੂੰ ਦੱਸੋ ਕਿ ਜੇ ਜਥੇਦਾਰ ਰਾਜਨੀਤੀ ਦੇ ਪ੍ਰਭਾਵ ਚ ਹੁੰਦੇ ਤੇ ਕਹਿੰਦੇ ਕਾਲੀ ਦਲ ਦੇ ਪ੍ਰਭਾਵ ਚਾ ਤਾਂ ਫਿਰ ਉਹ ਸੁਖਵੀਰ ਸਿੰਘ ਬਾਦਲ ਨੂੰ ਤਰਖਾਈਆ ਨਾ ਦਿੰਦੇ ਤੇ ਬਾਕੀ ਵੀ ਸਾਰੇ ਜਿਨ੍ਹਾਂ ਨੇ ਕਿਹਾ ਜਿਨ੍ਹਾਂ ਨੇ ਚਿੱਠੀ ਦਿੱਤੀ ਆ ਉਹਨਾਂ ਨੇ ਇਹੀ ਕਿਹਾ ਨਾ ਕਿ ਅਸੀਂ ਸਾਰੇ ਉਸ ਸਾਰੇ ਕੰਮਕਾਜ ਦੇ ਵਿੱਚ ਭਾਈਵਾਲ ਸੀ ਤੇ ਉਹਨਾਂ ਨੂੰ ਉਹਨਾਂ ਦਿੱਤਾ ਬਰਾਬਰ ਤੇ ਫਿਰ ਮੈਂ ਤਾਂ ਇਹ ਕਹਿਣਾ ਜੇ ਇਹ ਗੱਲ ਹੈ ਜੇ ਜੇਦਾਰ ਸਾਹਿਬ ਉਹਨਾਂ ਨੂੰ ਤੁਸੀਂ ਸਦਾ ਦਿਓ ਕਿ ਉਹਨਾਂ ਲੋਕਾਂ ਨੇ ਕਿਹਾ ਵੀ ਅਸੀਂ ਦਾ ਸਾਰੇ ਗੱਲ ਸ਼ਾਮਿਲ ਆ ਉਹਨਾਂ ਨੇ ਮੰਨ ਚੁੱਕੇ ਚਿੱਠੀ ਦੇ ਦਿਆ ਸਾਈਨ ਕਰਤੇ ਆ ਤੇ ਇਸ ਗੱਲ ਨੂੰ ਅਸੀਂ ਜਦੋਂ ਸਾਡੀ ਕਿਸੇ ਗੱਲ ਤੇ ਕੋਈ ਗੱਲ ਆਉਂਦੀ ਆ ਤਾਂ ਫਿਰ ਅਸੀਂ ਉਹਨੂੰ ਰਾਜਨੀਤੀ ਦੇ ਪ੍ਰਭਾਵ ਦੀ ਗੱਲ ਕਰ ਦਿੰਦੇ ਆ ਜਦੋਂ ਜੇਦਾਰ ਸੁਖਵੀਰ ਸਿੰਘ ਬਾਦਲ ਨੂੰ ਤਰਖਾਈਆ ਦਿੰਦੇ ਆ ਉਦੋਂ ਕੋਈ ਰਾਜਨੀਤੀ ਦਾ ਪ੍ਰਭਾਵ ਨਹੀਂ ਦਿਖਾਈ ਦਿੰਦਾ ਤੋ ਇਹ ਗੱਲ ਕਰਕੇ ਮੈਂ ਹੱਥ ਜੋੜ ਕੇ ਇੱਕ ਨਿਮਾਣਾ ਸੇਵਕ ਹੋਣ ਦੇ ਨਾਤੇ ਬੇਨਤੀ ਕਰਦਾ ਤੁਸੀਂ ਲੋਕ ਜਿਹੜੇ ਆ ਤੁਹਾਡੇ ਆ ਜੀਵਨ ਤੁਹਾਡੀ ਸੰਸਥਾ ਦੇ ਤੌਰ ਤੇ ਬਹੁਤ ਸਾਰੇ ਹੋਰ ਵੀ ਲੋਕ ਨੇ ਜਿਹੜੇ ਕੀ ਅਸੀਂ ਧਰਮ ਦੇ ਤੌਰ ਤੇ ਰਾਜਨੀਤੀ ਦੇ ਨਾਲ ਸ਼ਾਮਲ ਆ ਤੇ ਉਸ ਧਰਮ ਤੇ ਰਾਜਨੀਤੀ ਦਾ ਪ੍ਰਤੀਕ ਆ ਅਕਾਲ ਤਖਸਬ ਅਕਾਲ ਤਖਸਬ ਦੇ ਬੈਠੇ ਜਥੇਦਾਰ ਸਾਡੇ ਲਈ ਸਨਮਾਨ ਤੇ ਸਤਕਾਰਯੋਗ ਆ ਤੋ ਮੈਂ ਬੇਨਤੀ ਕਰਦਾ ਹੱਥ ਬਨ ਕੇ ਕਿ ਆਪਾਂ ਇਹੋ ਜੇ ਮਾਮਲਿਆਂ ਦੇ ਵਿੱਚ ਆਪਣੇ ਆਪ ਦੇ ਵਿੱਚ ਜਾਗਰਤਾ ਰੱਖੀ ਆਪਣੇ ਆਪ ਦੇ ਵਿੱਚ ਇੱਕ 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 ਲੀਥ ਮਾਰ ਕੇ ਰੱਖੀਏ ਇੱਕ ਇੱਕ ਰਾਮਕਾਰ ਰੱਖੀਏ ਜਥੇਦਾਰ ਸਾਹਿਬ ਨੂੰ ਮਿਲ ਕੇ ਤੁਸੀਂ ਇਹ ਗੱਲ ਕਹਿ ਸਕਦੇ ਹੋ ਪਰ ਤੁਸੀਂ ਇਹ ਗੱਲਾਂ ਕਰਕੇ ਤੁਸੀਂ ਜਥੇਦਾਰ ਸਾਹਿਬ ਦੀ ਕਿਹੜੀ ਸ਼ੋਭਾ ਵਧਾ ਰਹੇ ਹੋ ਜਾਂ ਜਥੇਦਾਰ ਸਾਹਿਬ ਨੂੰ ਕਿਹੜੀ ਮਜ਼ਬੂਤੀ ਦੇ ਰਹੇ ਹੋ ਤੋਂ ਇਸ ਕਰਕੇ ਮੈਂ ਅੱਜ ਇੱਕ ਮੇਰੇ ਮਨ ਦਾ ਵਲਵਰਾ ਸੀ ਕਿ ਜਥੇਦਾਰ ਸਾਹਿਬ ਤੇ ਤੇ ਜਥੇਦਾਰ ਸਾਹਿਬ ਨੂੰ ਅਰਜ਼ੀਆਂ ਦੇਣ ਵਾਲੇ ਉਹਨਾਂ ਦੇ ਫੈਸਲਿਆਂ ਦਾ ਸਨਮਾਨ ਕਰਨ ਵਾਲੇ ਅੱਜ ਜਦੋਂ ਉਹਨਾਂ ਤੇ ਟਿੱਪਣੀ ਕਰਦੇ ਆ ਤੇ ਇਹ ਗੱਲ ਸ਼ੋਭਾ ਨਹੀਂ ਦਿੰਦੀ ਮੈਂ ਤਾਂ ਹੱਥ ਬੰਨ ਕੇ مشورہ ਦੇ ਸਕਦਾ ਤੁਹਾਡੀ ਕੋਈ ਮੈਨੂੰ ਮੈਂ ਕਿਉਂਕਿ ਤੁਹਾਡਾ ਮੈਂ ਸਾਦਾ ਸਤਕਾਰ ਕਰਦਾ ਇੱਕ ਸਿੱਖਣ ਦੇ ਨਾਤੇ ਤਾਂ ਇਹ ਗੱਲਾਂ ਜਿਹੜੀਆਂ ਚੰਗੀਆਂ ਨਹੀਂ ਆਈਆਂ ਅਸੀਂ ਇਸ ਤੋਂ ਆਪਣੇ ਆਪ ਨੂੰ ਬਚਾ ਕੇ ਰੱਖੀਏ ਤਾਂ ਕਿ ਜਿਹੜੀ ਸਾਡੀ ਸਿਆਸਤ ਆ ਉਹ ਧਰਮ ਦੇ ਅਧੀਨ ਰਾਜਨੀਤੀ ਨੂੰ ਲੈ ਕੇ ਚੱਲ ਸਕੀਏ ਇਹ ਫੈਸਲਾ ਜਹਦਰ ਸਾਹਿਬ ਆਉਣ ਵਾਲੇ ਦਿਨਾਂ ਵਿੱਚ ਕੀ ਕਰਦੇ ਨੇ ਕਦੋਂ ਕਰਦੇ ਨੇ ਮੈਨੂੰ ਨਹੀਂ ਇਸ ਗੱਲ ਦਾ ਪਤਾ ਪਰ ਸਾਨੂੰ ਸਾਰੀਆਂ ਇਹਨਾਂ ਗੱਲਾਂ ਤੋਂ ਵਚਣਾ ਚਾਹੀਦਾ ਹੈ। ਅਰੇ ਸਭ ਇੱਕ ਇਸ ਤੋਂ ਬਿਲਕੁਲ हट ਕੇ ਹੁੰਦਾ ਹੈ। ਕੰਗਨਾ ਮੌਤ ਆਪਣੀ ਬਿਆਨਬਾਜ਼ੀ ਕਰਕੇ ਅਕਸਰ ਚਰਚਾ ਹੀ ਰਹਿੰਦੀ ਹੈ। ਅੱਜ ਉਹਦੇ ਵੱਲੋਂ ਫਿਰ ਇੰਸਟਾਗ੍ਰam ਤੇ ਇੱਕ ਪੋਸਟ ਪਾਈ ਗਈ ਹੈ। ਗਾਂਧੀ ਜੀ ਜਲਦੀ ਦੇ ਮੌਜੂਦ ਦੇ ਪਰ ਮਹਾਤਮਾ ਗਾਂਧੀ ਦੇ ਉੱਤੇ ਟਿੱਪਣੀ ਕੀਤੀ ਗਈ। ਦੇਖੋ ਜੀ ਕੰਗਨਾ ਨੇ ਤਾਂ ਸੁਣੀ ਸੁਣਾਈ ਗੱਲ ਕੀਤੀ ਆ। ਇਹ ਜਿਹੜਾ ਸਿੱਖ ਆਵਾਮ ਹੈ ਉਹ ਅੱਜ ਦਾ ਨਹੀਂ ਕਹਿੰਦਾ ਇਹ ਤਾਂ ਬਹੁਤ ਦਿਨ ਪਹਿਲਾਂ ਦਾ ਕਹਿੰਦਾ ਕਿ ਸਾਡੇ ਜਦੋਂ ਅਸੀਂ ਪੁੱਛਦੇ ਹਾਂ ਕਿ ਤੁਹਾਡਾ ਤੁਹਾਡਾ ਪਤਾ ਕੌਣ ਆ ਤਾ ਅਸੀਂ ਦੱਸਦੇ ਆ ਕਿ ਗੁਰਗੋਬਿੰਦ ਸਿੰਘ ਜੀ ਸਾਡੇ ਪਿਤਾ ਨੇ ਤੇ ਸਾਡੀ ਮਾਤਾ ਸਹਿਬਕੌਰ ਤੇ ਵਾਸੀ ਅਨੰਦਪੁਰ ਸਾਹਿਬ ਤੇ ਗਾਂਧੀ ਸਿੱਖਾਂ ਵਾਸਤੇ ਕਿੱਥੋਂ ਆ ਗਿਆ ਦੂਜੀ ਗੱਲ ਗਾਂਧੀ ਨਾਲ ਤਾਂ ਸਾਡਾ ਰਾਂਝੀ ਬਹੁਤ ਵੱਡਾ ਏਡਾ ਵੱਡਾ ਝੂਠ ਬੋਲਿਆ ਗਾਂਧੀ ਨੇ ਉਸ ਸੀਸਗੰਹ ਸਾਹਿਬ ਖੇ ਕਹਿੰਦੇ ਵੀ ਜੇ ਸਿੱਖਾਂ ਨੂੰ ਨਾਲ ਸਾਡੇ ਚੱਲਣਾ ਚਾਹੀਦਾ ਜੇ ਸਿੱਖਾਂ ਦੇ ਬੋਲ ਬਾਲੇ ਜਿਹੜਾ ਅਸੀਂ ਖਿੱਤਾ ਦਵਾ ਇਹਦੇ ਵਿੱਚ ਨਾ ਹੋਏ ਤਾਂ ਇਹ ਤਲਵਾਰ ਦੇ ਨਾਲ ਆਪਦੇ ਹੱਕ ਲੈ ਸਕਦੇ ਆ ਤੇ ਗਾਂਧੀ ਭੱਜ ਗਿਆ ਤੇ ਬਾਕੀ ਦਾ ਗੱਲਾਂ ਸੁਣਦੇ ਆ ਆਪਾਂ ਵੱਡੇ ਜਿਹੜੇ ਜਿਹੜੇ ਫਾਂਸੀਆਂ ਤੇ ਚੜੇ ਲੋਕ ਉਹਨਾਂ ਦੇ ਲਈ ਮੋਨ ਵੀ ਧਾਰਿਆ ਬਹੁਤ ਕੁਝ ਕੀਤਾ ਕੋ ਕੰਗਣਾ ਤਾਂ ਵਿਚਾਰੀ ਅੱਜ ਕਹਿੰਦੀ ਆ ਪਤਾ ਨਹੀਂ ਕੀ ਉਹਨੇ ਕਹਿਣਾ ਪਰ ਸਿੱਖਾਂ ਦੇ ਲਈ ਗਾਂਧੀ ਜਿਹੜਾ ਵਾ ਉਹ ਇੱਕ ਝੂਠਾ ਲੀਡਰ ਆ ਜਿਹਦੇ ਲਈ ਸਾਡੇ ਮਨ ਚ ਕੋਈ ਸਤਿਕਾਰ ਨਹੀਂ ਹੈ ਦੇਖੋ ਜੀ ਬੜੀ ਬੜੀ ਮਾੜੀ ਗੱਲ ਆ ਇੰਨਾ ਵੱਡਾ ਅਫਸੋਸ ਆ ਕਿ ਇਹਦਾ ਵਿਰੋਧ ਕਰਨ ਨੂੰ ਵੀ ਹੁਣ ਜੀ ਨਹੀਂ ਕਰਦਾ ਕਿਉਂਕਿ ਜਦੋਂ ਇੰਨਾ ਭਾਜਪੀ ਵੱਲੋਂ ਏਡੇ ਵੱਡੇ ਪੱਧਰ ਦੇ ਉੱਤੇ ਉਹਦਾ ਸਮਰਥਨ ਕੀਤਾ ਜਾਵੇ ਤੇ ਸਾਡਾ ਚੋਣ ਕਮਿਸ਼ਨ ਜਿਹਨੂੰ ਅਸੀਂ ਨਿਰਪੱਖ ਕਹਿੰਦੇ ਆ ਨਿਰਪੱਖ ਟੂਣਾ ਕਰਾਏਗਾ ਤੇ ਚੋਣ ਕਮਿਸ਼ਨ ਨਹੀਂ ਇਸ ਗੱਲ ਲਈ ਬੈਣਬਜਾ ਲੈ ਕੇ ਮੂਹਰੇ ਜਾਵੜੇ ਸਨਾਰੀਆ ਜੇਲ੍ਹ ਦੇ ਮੂਹਰੇ ਇਹ ਹਾਂ ਉਹ ਬਾਬਾ ਜੀ ਅਸੀਂ ਤੁਹਾਨੂੰ ਬਾਹਰ ਲੈ ਕੇ ਆਉਣੇ ਆ ਤੇ ਫਿਰ ਕੀ ਕਰੇਗਾ ਇਥੋਂ ਦਾ ਦੇਸ਼ ਦਾ ਲੋਕਤੰਤਰ ਤੇ ਕਾਨੂੰਨ ਕੀ ਕਰੇਗਾ ਇਸ ਸਮੇਂ 'ਚ ਕਾਨੂੰਨ ਦੀ ਜਿਹੜੀ ਆ ਫਲੈਕਸੀਬਿਲਟੀ ਭਾਜਪਾ ਨੇ ਏਡੀ ਵਧੀ ਕਰ ਦਿੱਤੀ ਆ ਜਿਹਦੇ ਨਾਲ ਮੈਂ ਸਮਝਦਾ ਕਿ ਸਾਡੇ ਲੋਕ ਜਿਹੜੇ ਆ ਸ਼ਰਮਿੰਦਾ ਹੋਗੇ ਅਸੀਂ ਬਾਹਰ ਕਿਸੇ ਨੂੰ ਕੀ ਕਵਾਂਗੇ ਹੋਰ ਵੀ ਰਛਿਆ ਸੀ ਪਾਰਟੀਆਂ ਨੇ ਕਹਿ ਲਈ ਆ ਕਿ ਹਿੰਦੁਸਤਾਨ ਦੇ ਵਿੱਚ ਕੋਈ ਇੱਕ ਬੰਦਾ ਦਿਖਾ ਦਿਓ ਇੱਕ ਕੇਸ ਦਿਖਾ ਦਿਓ ਜਿਹਨੂੰ ਇਸ ਇੰਨੇ ਸਾਲਾਂ ਦੇ ਵਿੱਚ 11ਵੀਂ ਵਾਰ ਪ੍ਰੋਲ ਤੇ ਜਾਂ ਜਿਹੜੀ ਫਰਲੋ ਮਿਲੀ ਹੋਵੇ ਸੋ ਇਹ ਹੈ ਤਾਂ ਸਿਰਫ ਤੇ ਸਿਰਫ ਜਿਵੇਂ ਮੋਦੀ ਹੈ ਤਾਂ ਮਮਕਨ ਹੈ ਬੀਜੇਪੀ ਹੈ ਤਾਂ ਮਮਕਨ ਹੈ ਇਹ ਸਾਰਾ ਕੁਝ ਕੀਤਾ ਗਿਆ ਪਰ ਸਮਾਜ ਦੇ ਅੰਦਰ ਬਹੁਤ ਵੱਡਾ ਰੋਸ ਹੈ 5 ਤਰੀਕ ਨੂੰ ਜਿਹੜਾ ਸਿੱਖ ਆਵਾਮ ਹੈ ਤੇ ਮਾਨਵਤਾ ਦੇ ਭਲੇ ਲਈ ਮਨੁੱਖੀਅਤ ਹੱਕਾਂ ਲਈ ਗੱਲ ਕਰਨ ਵਾਲੇ ਲੋਕ ਜਿਹੜੇ ਆ ਇਹ ਬਹੁਤ ਵੱਡਾ ਫਤਵਾ ਦੇਣਗੇ ਜੀਦੀ ਜੀਦੀ ਗੂੰਜ ਜਿਹੜੀ ਆ ਇਹਨਾਂ ਨੂੰ ਜਿਹੜੇ ਇਹਨਾਂ ਦੇ ਅੰਦਰ ਇੱਕ ਹੰਕਾਰ ਤੇ ਇਹਨਾਂ ਦੇ ਅੰਦਰ ਜਿਹੜਾ ਸਿੱਖਾਂ ਦੇ ਪ੍ਰਤੀ ਨਫ਼ਰਤ ਆ ਉਸ ਨੂੰ ਜਿਹੜੀ ਆ ਏਡੇ ਵੱਡੇ ਪੱਧਰ ਤੇ ਜਗਾਏਗੀ ਕਿ ਜ਼ਿੰਦਗੀ ਭਰ ਇਹ ਯਾਦ ਰੱਖਣਾ